ਹਾਂਜੀ ਮਿੱਤਰੋ, ਅੱਜ ਹੀ ਸਿੱਧੂ ਮੂਸੇਵਾਲੇ ਦੀ ਜੋ ਡੈਥ ਹੋਈ ਸੀਗੀ ਤੇ ਕਤਲ ਕੀਤਾ ਗਿਆ ਸੀਗਾ, ਤੇ ਤੁਹਾਨੂੰ ਦਿਖਾ ਦਿੰਦੇ ਆ 2pac ਵੀ ਪਹੁੰਚਿਆ ਹੋਇਆ ਹੈ। ਇਧਰ Sani Malton ਕਿੱਧਰ ਗਿਆ ਵੀ? ਸਨੀ ਕਿੱਧਰ ਗਿਆ? ਇਧਰ Sani Malton ਬਾਈ, ਕਿਵੇਂ ਹੈ?
ਠੀਕ ਹੈ ਬ੍ਰੋ ਜੀ।
ਮਾਰਦੇ ਫਿਰ ਥਾਪੀ ਫਿਰ ਉਹੀ।
ਉਹ ਟੰਗੀ ਕਿੱਥੇ ਟੰਗੇ ਜਾਊਗਾ?
ਲਾ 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 ਲਾ, ਮਾਈਕ ਲਾ ਲਾ।
ਲਾ ਲਾ।
ਸੁਣਾ ਦੇ ਫਿਰ।
ਲਾਣਾ ਖੋਲ ਕੇ।
ਸ਼ੇਰ ਸੁਣਾ ਦੇ ਫਿਰ ਕੋਈ। ਕੋਈ ਗੱਲ ਨਹੀਂ, ਰੱਖਾਂਗੇ।
ਉਹ ਐਂਡ
ਨਹੀਂ ਡਿੱਗਦਾ, ਨਹੀਂ ਡਿੱਗਦਾ, ਸੁਣਾ ਦੇ ਕੋਈ। ਆ ਜਾਓ ਤੁਸੀਂ ਵੀ ਇੱਧਰ ਹੀ ਆ ਜਾਓ, ਖੜ ਜਾਓ। ਕੀ ਕਹੋਗੇ ਅੱਜ ਫਿਰ ਪਹੁੰਚੇ ਹੋ ਤੁਸੀਂ ਇੱਥੇ?
ਬਾਈ ਦੇ ਸਮਾਧ ਤੇ ਆਏ ਆ ਜੀ, ਬਸ ਦੁੱਖ ਦਾ ਪ੍ਰਭਾਵ ਹੈ, 2 ਸਾਲ ਹੋ ਗਏ ਜੀ, ਕੋਈ ਇਨਸਾਫ ਨਹੀਂ ਮਿਲਿਆ ਜੀ ਸਰਕਾਰਾਂ ਤੋਂ। ਬਸ ਇੰਨਾ ਹੀ ਕਹਿੰਦੇ ਹੋਏ।
ਕੀ ਸੁਣਾਓਗੇ ਫਿਰ ਅੱਜ?
ਅੱਜ ਉਹੀ ਸੁਣਾਵਾਂਗੇ 911 ਵਾਲਾ ਹੀ।
ਸੁਣਾਓ ਫਿਰ।
ਉਹ ਬੈਕਵਰਡ ਸੀ ਕਹਿੰਦੇ PB 31 ਵਾਲਿਆਂ ਨੂੰ, ਬੈਕਵਰਡ ਸੀ ਕਹਿੰਦੇ PB 31 ਵਾਲਿਆਂ ਨੂੰ, ਅੱਜ ਚਾਬੀ ਨਹੀਂ ਮਿਲਦੀ ਮੂੰਹ ਤੇ ਲੱਗੇ ਤਾਲਿਆਂ ਨੂੰ, ਕੋਈ ਦਵਾ ਨਹੀਂ ਮਿਲਦੀ ਦਿਲ ਤੇ ਲੱਗੀਆਂ ਸੱਟਾਂ ਦੀ। ਉਹ ਬੜੀ ਚੜ੍ਹਾਈ ਯਾਰੋ ਮੂਸੇ ਵਾਲੇ ਜੱਟਾਂ ਦੀ, ਉਹ ਬੜੀ ਚੜ੍ਹਾਈ ਯਾਰੋ ਮੂਸੇ ਵਾਲੇ ਜੱਟਾਂ ਦੀ। ਉਹ 911 ਵਰਗਾ ਉਹ ਸਿੱਧੂ ਅਖਵਾਉਂਦਾ ਏ, ਜਦੋਂ ਬਾਣ ਖੇਤ ਵਿੱਚ ਵਾਹੁੰਦਾ ਸੀ ਉਹ ਮੇਜਰ ਲਾਉਂਦਾ ਏ, ਹੁਣ ਰੌਣਕ ਬਣ ਗਿਆ ਉਹ ਪਿੰਡਾਂ ਦੀਆਂ ਸੱਥਾਂ ਦੀ। ਹੋ ਬੜੀ ਚੜ੍ਹਾਈ ਯਾਰੋ ਮੂਸੇ ਵਾਲੇ ਜੱਟਾਂ ਦੀ, ਹੋ ਬੜੀ ਚੜ੍ਹਾਈ ਯਾਰੋ ਮੂਸੇ ਵਾਲੇ ਜੱਟਾਂ ਦੀ। ਆ ਜਾ। ਹਾਂਜੀ ਬਾਜੀ।
ਇੱਕ ਗਾਣਾ ਜੀ ਗੁਲਾਬ ਸਿੱਧੂ ਭਾਜੀ ਵਾਸਤੇ ਲਿਖਿਆ ਸੀ, ਜਿਹੜਾ ਜੀ ਗਾਣਾ ਮੇਰਾ, ਚਲੋ ਮੈਂ ਇਹ ਗੱਲ ਨਹੀਂ ਹੋਈ, ਠੀਕ ਹੈ, ਪਰ ਉਹਦੇ ਵਿੱਚ ਮੈਂ ਜਿਹੜਾ ਆਪਣੇ ਲਈ, ਬਾਈ ਲਈ ਆਪਣੇ ਰੈਪ ਲਿਖਿਆ ਸੀ, ਉਹ ਸੁਣਾਨਾ। ਪਾਜੀ ਗੈਂਗ, ਯਾਨੀ ਕਿ ਜੋ ਮੇਰਾ ਹੈ ਹੀ ਹੈ ਸਿੱਧੂ ਮੂਸੇ ਵਾਲਾ ਪਾਜੀ ਗੈਂਗ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ, ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ, ਬਾਲੀਵੁੱਡ ਹਾਲੀਵੁੱਡ ਨਾਂ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ, ਕੱਲਾ ਵੇਖ ਕੇ ਰਿਹਾ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੈਰ ਪੱਟ ਨਹੀਂ ਸੀ ਉਹਨਾਂ।
ਸਿੱਧੂਆਂ ਦਾ ਪੁੱਤ ਤੇਰਾ ਯਾਰ ਪੂਰਾ ਜੱਟ ਹੈ, ਕਹਿਣ ਤੇ ਸਨੀ ਤੇਰਾ ਗਾਣਾ ਬੜਾ ਅੱਤ ਹੈ, ਪਤਾ ਨਹੀਂ ਸੀ ਤੈਨੂੰ ਹੁਣ ਪਤਾ ਲੱਗੂ ਕਾਕਾ, ਤੇਰੇ ਸ਼ਹਿਰ ਆ ਕੇ ਮੇਰੇ ਯਾਰ ਮਾਰਦੇ ਡਾਕਾ। ਹੁਣ ਬਸ ਹੋ ਗਈ ਤੇਰੀ ਮੇਰੇ ਨਾਲ ਫਿਊਚਰ ਦੀ ਉਹ ਗੱਲ ਵੀ ਨਾ ਛੇੜੀਂ, ਦੇਖ ਲਾ ਕੇ ਮੇਰੇ ਮੁੰਡੇ ਮਾਰਦੇ ਨੇ ਗੇੜੀ, ਟਾਈਮ ਆਇਆ ਮੇਰਾ ਗੱਲ ਵੱਸ ਦੀ ਨਾ ਤੇਰੀ। ਲੈ ਬੱਬਿਓ।
ਹੋਰ ਕੁਛ?
ਬਸ ਜੀ ਬਸ।
ਨਵੀਂ ਚੀਜ਼ ਬਣਾਈ ਕੋਈ?
ਬਸ ਪੁਰਾਣੀ ਹੈ ਜੀ, ਨਵੀਂ ਤਾਂ ਸਿੱਧੂ ਬਾਈ ਬਣਾਉਂਦਾ ਹੁੰਦਾ ਸੀ।
ਅੱਛਾ, ਠੀਕ ਹੈ ਜੀ।
ਇੱਕ ਹੋਰ ਹੈ ਜੀ।
ਆ ਜਾਓ, ਆ ਜਾ, ਆ ਜਾ, ਆ ਜਾ, ਆ ਜਾ। ਲੈ।
ਮੋਬਾਈਲ 'ਚ ਦੇਖ ਕੇ ਬੋਲ ਦੇ।
ਆ ਲਾ ਦੇ, ਮਾਈਕ ਲਾ ਦੇ।
ਮੋਬਾਈਲ 'ਚ ਦੇਖ ਕੇ ਬੋਲ ਦੇ।
ਲਾਈ ਮਾਈਕ।
ਮੋਬਾਈਲ 'ਚ
ਭਾਜੀ ਨਵੀਆਂ ਹੈਗੀਆਂ ਤਾਂ, ਪਰ ਉਹਦੇ ਡੈਡੀ ਨਾਲ ਗੱਲਾਂ ਚੱਲੀ ਜਾਂਦੀਆਂ, ਸ਼ਾਇਦ ਕੀ ਪਤਾ ਉਹਨਾਂ ਦੇ ਗਾਣਾ ਵੀ ਆ ਜਾਏ।
ਮੋਬਾਈਲ ਤੋਂ ਕੀ ਦੇਖ ਕੇ ਬੋਲਾਂ ਮੈਂ?
ਸੁਣਦਾ ਹੈ? ਮੋਬਾਈਲ 'ਚ ਦੇਖ ਕੇ ਬੋਲ।
ਤੂੰ ਵੀ ਸੁਣਾ ਦੇ ਫਿਰ।
ਉਹ ਨਵੇਂ ਗਾਣੇ ਆਪਾਂ ਤੁਹਾਨੂੰ ਸੁਣਾ ਨਹੀਂ ਸਕਦੇ।
ਠੀਕ ਹੈ।
ਸਿੱਧੂ ਦਾ ਹੀ ਜਾਣਾ ਗਈ ਐਂ ਤਾਂ ਇੱਕ ਮੈਂ ਸਿੱਧੂ ਦੇ ਜੋ ਡੈਥ ਹੋਈ ਉਦੋਂ ਵੀ ਲਿਖਿਆ ਸੀਗਾ ਜੀ ਗਾਣਾ।
ਅੱਛਾ।
ਹਾਂਜੀ।
ਸੁਣਾ ਦਿਓ ਫਿਰ।
ਪਹਿਲਾਂ ਥੋੜ੍ਹਾ ਜਿਹਾ ਉਹ ਸੁਣਾ ਦਿੰਦੇ ਆ ਜੀ। ਹੋ ਪਹਿਲਾਂ ਇੰਡਸਟਰੀ ਹਿਲਾਤੀ, ਫਿਰ ਦੁਨੀਆ ਘੁਮਾਤੀ, ਖੜ੍ਹਾ ਇਲੈਕਸ਼ਨਾਂ 'ਚ ਹੋ ਕੇ ਸਰਕਾਰ ਸੀ ਡਰਾਤੀ। ਹੋ ਪਹਿਲਾਂ ਇੰਡਸਟਰੀ ਹਿਲਾਤੀ, ਫਿਰ ਦੁਨੀਆ ਘੁਮਾਤੀ, ਖੜ੍ਹਾ ਇਲੈਕਸ਼ਨਾਂ 'ਚ ਹੋ ਕੇ ਸਰਕਾਰ ਸੀ ਡਰਾਤੀ। ਉਹ ਸ਼ੁਰੂ ਕੀਤੀ ਗਾਇਕੀ ਜੱਟ ਨੇ, ਆਲ ਵਰਲਡ 'ਚ ਚੱਲਦਾ ਸੀ ਬਾਹਲਾ। ਵੈਰੀ ਸਾਲੇ ਕਹਿੰਦੇ ਮਰਿਆ ਹੋ ਜੱਟ ਹੋ ਗਿਆ ਅਮਰ ਮੂਸੇ ਵਾਲਾ, ਵੈਰੀ ਸਾਲੇ ਕਹਿੰਦੇ ਮਰਿਆ ਹੋ ਜੱਟ ਹੋ ਗਿਆ ਅਮਰ ਮੂਸੇ ਵਾਲਾ।
ਬਹੁਤ ਘੈਂਟ ਜੀ ਬਾਈ, ਬਹੁਤ ਘੈਂਟ।
ਤਾਲੀਆਂ ਬਈ ਭਰਾਵਾ।
ਹਾਂਜੀ।
ਸੁਣਾ ਦੇ, ਹੋਰ ਸੁਣਾ ਦੇ ਕੋਈ।
ਹੋਰ ਸੁਣਾ ਦੇ। ਆ ਲਿਖਿਆ ਜਿਹੜਾ
ਲਿਖਿਆ ਕੋਈ ਨਹੀਂ।
ਪੁਰਾਣਾ ਗਾਣਾ ਸੁਣਾ ਦੇ ਕੋਈ, ਸਿੱਧੂ ਦੇ ਗਾਣਾ।
ਹੋਰ ਗਾ ਦੋ ਕੋਈ ਇੱਕ ਸੁਣਾਉਂਦਾ ਬਾਈ ਓਏ।
ਸਿੱਧੂ ਦੇ।
ਉਹ ਪੁੱਤ ਬਣ ਗਿਆ ਸਿੰਗਰ ਮਾਂ ਸਰਪੰਚੀ ਲੈ ਗਈ ਆ।
ਹਾਂ।
ਉਹ ਪੁੱਤ ਬਣ ਗਿਆ ਸਿੰਗਰ ਮਾਂ ਸਰਪੰਚੀ ਲੈ ਗਈ ਆ।
ਮੈਂ ਕਦੇ ਦੇ।
ਉਹ ਬੜੇ ਚਿਰਾਂ ਦੀ ਮਿਹਨਤ ਕੀਤੀ ਪੱਲੇ ਪੈ ਗਈ ਆ। ਹੁਣ ਰੌਣਕ ਬਣ ਗਿਆ ਉਹ ਪਿੰਡਾਂ ਦੀਆਂ ਸੱਥਾਂ ਦੀ। ਉਹ ਬੜੀ ਚੜਾਈ ਯਾਰੋ ਮੂਸੇ ਵਾਲਿਆਂ ਜੱਟਾਂ ਦੀ।
ਬੜੀ ਚੜਾਈ ਯਾਰੋ ਮੂਸੇ ਵਾਲੇ ਜੱਟਾਂ ਦੀ।
ਉਹ ਬੜੀ ਚੜਾਈ ਯਾਰੋ ਮਾਨਸਾ ਵਾਲਿਆਂ ਜੱਟਾਂ ਦੀ। ਬਸ ਜੀ।
ਇੱਕ ਲਲਕਰਾ ਮਾਰ ਦੇਵੇ ਥਾਪੀ ਮਾਰ ਕੇ। ਆਪਣਾ ਤੂੰ ਵੀ ਕੁਝ
ਪਹਿਲਾਂ ਨਹੀਂ ਸੀ ਪਤਾ, ਉਹ ਤਾਂ ਕਹਿ ਦੇ ਯਾਰ।
ਜੇ ਤੈਨੂੰ ਪਹਿਲਾਂ ਨਹੀਂ ਸੀ ਪਤਾ ਨਾ, ਹੁਣ ਤਾਂ ਪਤਾ ਹੀ ਐ।
ਸੁਣਾ, ਤੂੰ ਵੀ ਸੁਣਾ ਬਾਈ 2pac ਕੋਈ ਯਾਰ।
ਆਜੋ
ਬਾ ਉਹ ਨਹੀਂ ਸੁਣਾਇਆ ਸੀ,
ਹੋਰ ਸੁਣਾ ਦੇ, ਸੁਣਾ ਦੇ ਹੋਰ।
ਰੈਪ ਸੁਣਾ ਦੋ।
ਦੁਬਾਰਾ ਸੁਣਾਦਾ।
ਸੁਣਾ ਦੇ, ਸੁਣਾ ਦੇ।
Sidhu Moose Wala ਪਾਜੀ ਗੈਂਗ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ, ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ, ਬਾਲੀਵੁੱਡ ਹਾਲੀਵੁੱਡ ਨਾ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ। ਕੱਲਾ ਵੇਖ ਕੇ ਰਿਹਾ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੈਰ ਪੱਟ ਨਹੀਂ ਸੀ ਆਉਣਾ ਮੂਸੇ ਵਾਲੇ ਜੱਟ ਦਾ।
ਵਾਹ ਜੀ ਵਾਹ।
ਬਾਈ ਕਿੱਥੋਂ ਆਏ ਹੋ?
ਕਰਨਾਲ ਤੋਂ ਆਇਆ ਜੀ ਮੈਂ।
ਪਿਛਲੇ ਸਾਲ ਵੀ ਆਏ ਤੇ ਨਾ ਤੁਸੀਂ?
ਹਾਂਜੀ ਹਾਂਜੀ, ਪਿਛਲੇ ਸਾਲ ਵੀ ਆਇਆ ਸੀ ਜੀ।
ਹਰ ਸਾਲ ਆਉਣੇ ਹੋ?
ਹਾਂਜੀ ਆ।
ਵੈਸੇ ਕੀ ਕੰਮ ਕਰਦਾ ਬਾਈ?
ਮੈਂ ਏਸੀ ਦਾ ਕੰਮ ਕਰਨਾ ਜੀ।
ਅੱਛਾ, ਏਸੀਆਂ ਦਾ ਕੰਮ ਕਰਦਾ। ਉਰੇ ਤਾਂ ਗਰਮੀ ਬਹੁਤ ਕਰਾ ਰੱਖੀ ਤੈਂ।
ਹਾਂਜੀ ਹਾਂਜੀ, ਆ ਬਸ ਜੀ ਬਸ।
ਅੱਛਾ, ਪਿਛਲੇ ਸਾਲ ਕਦੋਂ ਆਏ ਸੀ, ਕਹਿ ਕੇ ਗਏ ਸੀ, ਕਹਿੰਦਾ ਗਾਣਾ ਆ ਰਿਹਾ ਮੇਰਾ, ਕੋਈ ਕਰਿਆ ਗਾਣਾ ਕੋਈ?
ਨਹੀਂ, ਗੁਲਾਬ ਭਾਜੀ ਨਾਲ ਇਹ ਰੈਪ ਜਿਹੜਾ ਸੁਣਾਇਆ ਨਾ, ਇਹਦਾ ਪੂਰਾ ਗਾਣਾ ਬੜਾ ਟੌਪ ਦਾ ਲਿਖਿਆ ਦਾ ਹੈ।
ਗੁਲਾਬ ਸਿੱਧੂ ਨਾਲ ਆਉਣਾ?
ਹਾਂ, ਉਹ ਕੋਸ਼ਿਸ਼ ਕਰਨਾ ਪਿਆ ਕਿ ਉਹਨਾਂ ਨਾਲ ਕੋਈ ਗੱਲ ਪਹੁੰਚ ਜੇ ਉਹਨਾਂ ਤੱਕ ਰੈਪ ਦੇ ਜ਼ਰੀਏ, ਤੇ ਉਹਨਾਂ ਨੂੰ ਗਾਣਾ ਇੱਕ ਵਾਰੀ ਸੁਣਨ ਤੇ ਪਸੰਦ ਕਰਨ ਤੇ ਗਾਣਾ ਕਰਨ।
ਅੱਛਾ ਵੀ ਜੇ ਗੁਲਾਬ ਬਾਈ ਤੱਕ ਤਾਂ ਬਾਈ, ਜੇ ਗੁਲਾਬ ਬਾਈ ਤੱਕ ਗੱਲ ਪਹੁੰਚਦੀ ਤਾਂ ਯਾਰ ਮੁੰਡੇ ਨੂੰ ਜ਼ਰੂਰ ਕਰਿਓ ਪਹੁੰਚ। ਤੇ ਗੱਲ ਸੁਣ ਮੇਰਾ ਵੀਰ, ਇੱਕ 2pac ਹੀ ਕਿਉਂ ਬਣਿਆ? ਮਤਲਬ ਹੋਰ ਵੀ ਬਾਈਆਂ ਦੀ ਬਹੁਤ ਨਾਲ ਯਾਰੀ ਸੀ, ਬਹੁਤ ਨਾਲ ਗਾਣੇ ਕਰੇ, ਕੀ ਵਧੀਆ ਲੱਗਦਾ ਸੀ 2pac ਦੇ ਵਿੱਚ?
2pac ਤੇ ਬਾਈ ਜਿੱਦਾਂ ਸਿੱਧੂ ਭਾਜੀ ਨਾਮ ਲਿਆ, ਸਾਰਿਆਂ ਨੂੰ ਪਤਾ ਵੀ ਆਪਾਂ ਤਾਂ ਉਦੋਂ ਦਾ ਜਾਣਨ ਲੱਗੇ, ਉਦਾਂ ਹੀ ਸਰਚ ਕੀਤਾ ਹਾਂ ਕਿ ਵੀ 2pac ਕੌਣ ਸੀ। ਯਾਨੀ ਕਿ ਸਿੱਧੂ ਭਾਈ ਆਪਣੇ ਗੀਤਾਂ 'ਚ ਜ਼ਿਕਰ ਕਰਦੇ ਸੀ ਨਾ 2pac ਦਾ, ਤੇ ਤਾਂ ਕਰਕੇ ਥੋੜਾ ਜਿਹਾ ਅਟੈਚਮੈਂਟ ਬਸ ਉਸ ਕਰਕੇ ਆ।
ਹਾਂ, ਇਹ ਬਾਈ ਲੱਗਦਾ ਨਹੀਂ Sani Malton ਵਰਗਾ?
ਬਿਲਕੁਲ ਸੇਮ ਲੱਗਦਾ ਭਰਾ ਸਾਡਾ,
ਇਕੱਠੀ ਹੁੰਦੇ ਹੋ ਦੋਵੇਂ ਤੁਸੀਂ?
ਹੁਣ ਤਾਂ ਸਾਰਾ ਨਹੀਂ ਨਹੀਂ, ਮੈਂ ਰਾਮਪੁਰਾ ਫੂਲ ਤੋਂ ਹਾਂ ਜੀ।
ਬਸ ਭਰਾ ਬਣ ਕੇ ਰਿਹਾ ਜੀ।
ਅੱਛਾ, ਰਾਮਪੁਰਾ ਫੂਲ ਤੋਂ। ਅੱਛਾ, ਲੋਕਲ ਹੀ ਹੋ ਤੁਸੀਂ ਤਾਂ ਉਰੋਂ।
ਹਾਂਜੀ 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 ਹਾਂ, ਮੈਂ ਜੀ ਬਾਰਬਰ ਦਾ।
ਤੁਸੀਂ ਕੀ ਕੰਮ ਕਰਦੇ ਹੋ ਵੈਸੇ? ਅੱਛਾ, ਬਾਰ ਬਾਰ ਯਾਰ ਤੇਰੀ ਆਵਾਜ਼ ਬਹੁਤ ਵਧੀਆ, ਇੱਕ ਤਾਂ ਕੋਈ ਹੋਰ ਆਉਣਾ ਤੇ ਗਾਣਾ ਬਾਈ।
ਇੱਕ ਹੈਗੇ ਤਾਂ ਬਾਈ ਜੀ ਨਵੇਂ ਆ, ਪਰ ਮੈਂ ਸੁਣਾ ਨਹੀਂ ਸਕਦਾ, ਮੈਂ ਸੁਣਾ ਨਹੀਂ ਸਕਦਾ। ਉਹ ਬਹੁਤ ਘੈਂਟ ਲਿਖਿਆ ਹੋਇਆ ਉਹਦਾ।
ਕੋਈ ਹੋਰ ਸੁਣਾ ਦੇ ਕਿੱਧਰ। ਉਹ ਸੁਣਾ। ਅੱਛਾ, ਤੇਰਾ ਵਾਇਰਲ ਹੋ ਜੂ।
ਹਾਂ, ਉਹ ਨਵੇਂ ਹੈ ਜੀ, ਤਾਂ ਕਰਕੇ ਮੈਂ ਥੋੜਾ ਫਰਕ ਹੈ।
ਨਾ ਨਾ, ਫਰਕ ਆ ਬਾਈ, ਲੈ ਰਹਿਣ ਦੇ, ਚੱਲ ਕੋਈ ਗੱਲ ਨਹੀਂ।
ਲੈ
ਠੀਕ ਹੈ ਬਾਈ, ਹਾਂ ਦੁਬਾਰਾ ਕਰ ਲਈਏ। ਕਰ ਲੈ, ਕਰ ਲੈ।
ਲਓ ਜੀ, ਇਹ ਹੈਗਾ ਤਾਂ ਨਵਾਂ ਫਿਰ।
ਪਿੱਛੇ ਵੀ 2pac ਜੀ। ਕੋਈ ਗੱਲ ਨਹੀਂ, ਕੋਈ ਗੱਲ ਨੀ।